ਅੱਜ ਕੀ ਗੱਲ ਕੀ ਹੋਈ?
ਗੱਲ ਵੀਰ ਜੀ, ਇਹ 10 ਮਿੰਟ ਪਹਿਲਾਂ ਦੀਪਕ ਭਾਜੀ ਆਏ ਆ ਰੋਟੀ ਖਾਣ, ਮੈਂ ਵੀ ਲਾਗੋਂ ਦੀ ਲੰਘਾ ਵਾਂ ਤੇ 10-15 ਮਿੰਟ ਬਾਅਦ ਹੀ ਕਾਕਾ ਰੋਟੀ ਖਾ ਕੇ ਆਉਣ ਡਿਆ ਵਾ ਤੇ ਰਾਹ 'ਚ ਆਉਂਦਿਆਂ ਹੀ ਇਹਨੂੰ ਘੇਰ ਲਿਆ ਮੁੰਡਿਆਂ ਨੇ। ਉਹ ਸ਼ਟਰ ਦੇ ਨਾਲ ਲਾ ਕੇ ਵਿਚਾਰੇ ਦਾ ਇੱਥੇ ਪਹਿਲਾਂ ਗਲ ਘੁੱਟਣ ਡੈ ਪਏ ਆ, ਚੈਨੀ ਖੋਹੀ ਉਹਦੀ ਤੇ ਮੁੜ ਕੇ ਬਾਅਦਾਂ ਵਿੱਚ ਜਿਹੜਾ ਵਾ ਉਹਨੂੰ ਘਸੁੰਨ ਮੁੱਕੀ ਹੋਣ ਡੈ ਪਏ। ਫਿਰ ਉਹਨੇ ਵਿਚਾਰੇ ਨੇ ਰੌਲਾ ਰਾਲਾ ਪਾਇਆ ਤੇ ਲਾਗੇ ਉਹ ਘਰ ਦੇ ਲਾਗੇ ਲੇਡੀ ਉਹ ਵਿਚਾਰੀ ਆਈ, ਸਾਹਮਣੇ ਡਾਕਟਰ ਰੰਧਾਵਾ ਸਾਹਿਬ ਦਾ ਬੇਟਾ ਆਇਆ ਉਹਨਾਂ ਨੇ ਤੇ ਫਿਰ ਇਹ ਬਾਅਦ ਦੇ ਵਿੱਚ ਜਦੋਂ ਰੌਲਾ ਰਾਲਾ ਪੈ ਗਿਆ ਭੱਜ ਗਏ ਆ ਤੇ ਇੱਕ ਨੂੰ ਜਾ ਕੇ ਭੱਜ ਕੇ ਫੜਿਆ ਵਾ ਹੈਗਾ ਵਾ ਤੇ ਦੂਜੇ ਇੱਕ ਜਣਾ ਹੋਰ ਹੀ ਮੌਕੇ ਤੇ ਉਹ ਭੱਜ ਗਿਆ, ਤਿੰਨ ਜਣੇ ਦੱਸਦੇ ਉਸ ਤਰ੍ਹਾਂ ਵੈਸੇ। ਤੇ ਇਹ ਤੇ ਬਹੁਤ ਹੀ ਘਮਸਾਨ ਹੋਣ ਡਿਆ ਜੰਡਿਆਲਾ ਗੁਰੂ ਦੇ ਵਿੱਚ ਰੋਜ਼। ਕੱਲ ਵੀ ਵਾਰਦਾਤ ਹੋਈ ਤਾਰ ਰੈਸਟੋਰੈਂਟ ਲਾਗੇ, ਉੱਥੇ ਵੀ ਇਹੋ ਪ੍ਰੋਸੀਜਰ ਹੋਇਆ। ਉਦੋਂ ਪਹਿਲਾਂ ਹੁਣ ਲਾਗੇ ਇਹਨਾਂ ਭਾਈ ਹੋਣਾਂ ਦੀ ਦੁਕਾਨ, ਇਹਨਾਂ ਦੇ ਚੋਰੀ ਉੱਥੇ ਇਹਨਾਂ ਦੀ ਵੀ ਹੋਈ ਆ, ਸਾਡੀ ਵੀ ਹੋਈ ਆ ਤੇ ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ ਆ। ਪੁਲਿਸ ਤੇ ਪੁੱਛਣ ਹੀ ਨਹੀਂ ਆਉਂਦੀ ਬਾਅਦ ਚ ਕਿ ਤੁਸੀਂ ਹੈਗੇ ਜੇ ਕਿ ਮਰ ਗਏ ਜੇ ਜੰਡਿਆਲੇ ਵਾਲਿਓ। ਕੋਈ ਨਹੀਂ। ਅਸੀਂ ਤੇ ਐਡਾ ਗੰਦਾ ਪ੍ਰਸ਼ਾਸਨ ਹੋ ਗਿਆ ਜੰਡਿਆਲੇ 'ਚ, ਸ਼ਰੇਆਮ ਨਸ਼ੇ ਵਿਕਣ ਡਏ ਆ। ਆ ਤੁਸੀਂ ਚੱਲ ਜਾਓ ਛੇਪੂਰਾ ਮਹੱਲਾ 7 ਵਾਰਡ ਚੱਲ ਜਾਓ, ਇਹਨਾਂ ਦੋ ਨੰਬਰੀ ਹਥਿਆਰ ਆ, ਇੰਨੇ ਨਸ਼ੇ ਆ, ਪੁੱਛੋ ਹੀ ਕੁਛ ਨਾ। ਬੁਰਾ ਹਾਲ ਹੋਇਆ ਪਿਆ ਵਾ। ਨਿੱਕੇ ਨਿੱਕੇ ਮੁੰਡਿਆਂ ਦੇ ਜੇਬਾਂ ਦੇ ਵਿੱਚ ਪਿਸਟਲ ਤੁਰੇ ਫਿਰਦੇ ਆ। ਕੋਈ ਹੱਦ ਥੋੜਾ ਹੈਗਾ ਕਿ ਇਹਦਾ ਧੀ ਪੁੱਤ ਜਿਹੜਾ, ਇਹਦੀ ਕਿਸੇ ਨਾਲ ਕੀ ਦੁਸ਼ਮਣੀ ਆ? ਉਹ ਕਹਿਣ ਡੇ ਆ ਜੀ ਇਹ ਦੁਸ਼ਮਣੀ ਇਹਦੀ ਕਹਿੰਦੇ। ਇਹਨੇ ਤੇ ਵਿਚਾਰੇ ਨੇ ਕਦੀ ਰਾਹ 'ਚ ਜਾਂਦੇ ਸਾਨੂੰ ਨਹੀਂ ਕਦੀ ਕਵਾਇਆ, ਜਿਹੜੇ ਅਸੀਂ ਰੋਜ਼ ਗੁਆਂਢੀ ਲਾਗੇ ਰਹਿੰਦੇ ਉਹਨੇ ਵਿਚਾਰੇ ਨੇ ਕਿਸੇ ਨੂੰ ਕਹਿਣਾ। ਮੰਗ ਭਾਜੀ, ਮੰਗ ਤੇ ਅਸੀਂ ਤੇ ਬੜੀ ਵਾਰੀ ਮੰਗ ਕਰ ਚੁੱਕੇ ਹੈਗੇ ਆ, ਪਰ ਕੋਈ ਸੁਣਵਾਈ ਨਹੀਂ ਹੈਗੀ। ਮੰਗ ਕੀ ਦੱਸੀਏ ਤੇ ਕੀ ਨਾ ਦੱਸੀਏ ਜੀ, ਕੋਈ ਸੁਣਵਾਈ ਨਹੀਂ ਹੈਗੀ ਕਿਸੇ ਤਰ੍ਹਾਂ ਦੀ। 1% ਜ਼ਮਾਨਾ ਆਈ ਹੋਏ ਨਾ ਤੇ ਅਸੀਂ ਕਹੀਏ ਜੀ ਸਾਡੀ ਮੰਗ ਪੂਰੀ ਹੋ ਗਈ ਆ। ਦੋ ਵਾਰੀ ਸਾਡੇ ਚੋਰੀ ਹੋ ਗਈ ਆ, ਦੋ ਵਾਰੀ ਭਾਈ ਹੋਣਾਂ ਦੀ ਹੋ ਗਈ ਉੱਥੇ ਮੇਨ ਤੇ ਵੀ, ਇੱਥੇ ਵੀ ਹੋ ਗਈ ਆ। ਅੱਜ ਆਹ ਵਾਰਦਾਤ ਹੋ ਗਈ ਆ, ਕੱਲ ਨੂੰ ਮੇਰੇ ਬੱਚੇ ਨਾਲ ਹੋ ਸਕਦੀ ਕਿਸੇ ਨਾਲ। ਮੇਰੀ ਘਰ ਦਾ ਪਰਸ ਖੋ ਕੇ ਲੈ ਗਏ ਇੱਥੇ ਬੈਂਕ ਲਾਗੇ ਥੋੜੇ ਦਿਨ ਹੋਏ।
ਕੀ ਕਰਾਂਗੇ ਦੱਸੋ, ਬੜੇ ਬੁਰੇ ਹਾਲ ਪਏ ਆ। ਬੈਂਕ 'ਚ ਵਿਚਾਰੇ ਮੋਟਰਸਾਈਕਲ ਚੁੱਕੇ ਜਾਣ ਡੇ ਰੋਜ਼ ਲੋਕਾਂ ਦੇ, ਹਸਪਤਾਲੋਂ ਮੋਟਰਸਾਈਕਲ ਚੁੱਕੇ ਜਾਣ ਡੇ ਰੋਜ਼ ਲੋਕਾਂ ਦੇ। ਇੰਨਾ ਬੁਰਾ ਹਾਲ ਆ, ਪੁੱਛੋ ਹੀ ਕੁਛ ਨਾ ਹੈਗਾ। ਜੰਡਿਆਲੇ ਦਾ ਤੇ ਬੇੜਾ ਹੀ ਗਰਕਣ ਤੇ ਹੈ ਤੇ ਪੁਲਿਸ ਦੇ ਕਾਰਨ ਦੇ ਜੂੰ ਨਹੀਂ ਸਰਕਦੀ ਹੈਗੀ ਬਿਲਕੁਲ ਕਿਸੇ ਤਰ੍ਹਾਂ ਦੀ ਵੀ ਮਾਸਾ ਜਿੰਨੀ ਵੀ।
ਜੀ ਭਾਜੀ, ਮੈਂ ਇਹ ਰੋਟੀ ਖਾ ਕੇ ਦੁਕਾਨ ਵੱਲ ਨੂੰ ਜਾਂਦਾ ਹੀ ਪਿਆ ਸੀਗਾ ਤੇ ਦੋ ਜਣੇ ਮੈਨੂੰ ਲੁੱਟ ਖੋਹ ਨੂੰ ਪੈ ਗਏ ਤੇ ਇੱਕ ਜਣੇ ਨੇ ਕ੍ਰੋਸ ਕੀਤਾ, ਮਗਰੋਂ ਉਹਨੇ ਜੱਫਾ ਪਾਇਆ, ਜਿਸ ਤਰ੍ਹਾਂ ਬਾਂਦਰ ਨਹੀਂ ਛਾਲ ਮਾਰਦੇ ਉਸ ਤਰ੍ਹਾਂ ਮਗਰੋਂ ਪੈ ਗਏ ਤੇ ਉਹਨੇ ਸੱਟ ਮਾਰੀ ਤੇ ਦੂਜੇ ਜਣੇ ਭੱਜਾ ਭੱਜਾ ਆਇਆ, ਦੂਜੇ ਨੇ ਵੀ ਫਿਰ ਮੈਨੂੰ ਬਹੁਤ ਉਧਰੋਂ ਪੈ ਗਿਆ, ਦੋਵੇਂ ਕੁੱਟਣ ਲੱਗ ਪਏ, ਲੁੱਟ ਖੋਹ ਨੂੰ ਪਏ, ਉਹਨੂੰ ਲੰਮਾ ਪਾਤਾ, ਬਹੁਤ ਕੁੱਟਿਆ ਉਹਨਾਂ ਨੇ। ਫਿਰ ਉਹ ਭੱਜ ਕੇ ਮੈਂ ਚੀਕਾਂ ਮਾਰੀਆਂ ਬਹੁਤ ਜ਼ਿਆਦੀਆਂ, ਸਾਰੇ ਬੰਦਿਆਂ ਨੂੰ ਬੁਲਾਇਆ, ਗਲੀ 'ਚ ਆਵਾਜ਼ ਮਾਰੀ, ਜੋ ਹਾਂ ਉਹ ਤਿੱਖੇ ਜਿਹੇ ਸਿਰ ਤੇ ਮਾਰੀ ਉਹਨਾਂ, ਐਡਾ ਤਗੜਾ ਉਹਨਾਂ ਦਾ ਕੜਾ ਸੀਗਾ, ਉਹਨੇ ਐਂ ਕਰਕੇ ਪੂਰਾ ਇਸ ਤਰ੍ਹਾਂ ਹੀ ਸਿਰ ਤੇ ਮਾਰਿਆ। ਤੇ ਮੈਂ ਜਿਸ ਤਰ੍ਹਾਂ ਆਵਾਜ਼ਾਂ ਮਾਰੀਆਂ, ਜਿਸ ਤਰ੍ਹਾਂ ਦੋ ਕੁ ਜਣੇ ਬਾਹਰ ਆਏ, ਇੱਕ ਸਾਹਮਣੇ ਗਲੀ ਚੋਂ ਆਂਟੀ ਬਾਹਰ ਆਏ ਤੇ ਆਪਣੇ ਗੋਦਾਮ ਚੋਂ ਮੈਂ ਮੁੰਡਿਆਂ ਨੂੰ ਆਵਾਜ਼ ਮਾਰੀ ਤੇ ਗੋਦਾਮ ਚੋਂ ਮੁੰਡੇ ਦੋ ਬਾਹਰ ਆਏ, ਸਾਹਮਣੇ ਉਹਨਾਂ ਡਾਕਟਰ ਸਾਹਿਬ ਦਾ ਮੁੰਡਾ ਬਾਹਰ ਆਇਆ, ਰੰਧਾਵਾ ਸਾਹਿਬ ਦਾ, ਤੇ ਉਹ ਸਾਰੇ ਆਏ ਤੇ ਉਹ ਭੱਜ ਗਏ ਉਨੀ ਚਿਰ ਨੂੰ ਮੁੰਡੇ ਦੇਖ ਕੇ ਕਿ ਸਾਰੇ ਬਾਹਰ ਆਉਣ ਲੱਗ ਪਏ ਤੇ ਉਹਨਾਂ ਮੈਨੂੰ ਛੱਡ ਗਏ। ਤੇ ਉਦੋਂ ਮੈਂ ਦੇਖਿਆ ਮੇਰਾ ਸਿਰ ਸਾਰਾ ਪਾੜ ਗਿਆ, ਉਹ ਖੂਨ ਨਿਕਲਦਾ ਪਿਆ, ਖੂਨੋ ਖੂਨ ਹੋ ਗਿਆ ਸੀ, ਹੱਥ ਵੀ ਸਾਰਾ ਖੂਨੋ ਖੂਨ ਹੋ ਗਿਆ ਸੀ।
ਇਹ ਪੁਲਿਸ ਨੂੰ ਦੱਸਿਆ ਤੁਸੀਂ?
ਜੀ, ਬਿਆਨ ਸਾਰੇ ਹੋਏ ਰਿਕਾਰਡ।
ਕਿੰਨੇ ਜਣੇ ਸੀ?
ਦੋ ਤੋਂ ਤਿੰਨ ਜਾਣੇ ਸੀਗੇ ਮੈਨੂੰ ਜਿਹੜੇ ਪਏ ਉਹਨੂੰ।
ਕੀ ਕੀ ਲੈ ਗਏ, ਕੀ ਲੈ ਗਏ?
ਚੈਨ ਲੈ ਗਏ, ਚੈਨ ਤੇ ਪਏ।
ਅਸੀਂ ਕਿੰਨੇ ਬੰਦੇ ਅਰੈਸਟ ਹੋਏ?
ਇੱਕ ਬੰਦਾ ਅਰੈਸਟ ਹੋਇਆ ਜੇ ਫਿਲਹਾਲ।
ਕੀ ਮੰਗ ਕਰਦੇ ਹੋ?
ਜੀ, ਇਨਸਾਫ ਚਾਹੀਦਾ, ਬਿਲਕੁਲ ਵੀ ਸਿਕਿਉਰ ਨਹੀਂ ਹੈਗਾ। ਸਿਕਿਉਰਿਟੀ ਤਾਂ ਘੱਟੋ ਘੱਟ ਆਪਣੀ ਬੰਦੇ ਦੀ ਆਪ ਦੀ ਗਲੀ ਆ, ਘਰ ਦੀ ਗਲੀ ਆ, ਘਰ ਦੀ ਗਲੀ ਦੇ ਵਿੱਚ ਹੀ ਲੁੱਟ ਖੋਹ ਵਾਲੇ ਬੰਦੇ ਪੈਂਦੇ ਪਿਆ, 1% ਵੀ ਸਿਕਿਉਰ ਨਹੀਂ ਹੈਗਾ। ਘੱਟੋ ਘੱਟ ਬੰਦੇ ਨੂੰ ਆਪਣੇ ਆਜ਼ਾਦ ਤੁਰਨ ਦੀ ਤਾਂ ਸਿਕਿਉਰਿਟੀ ਮਿਲੇ। ਬੰਦੇ ਇਸ ਤਰ੍ਹਾਂ ਪੈਂਦੇ ਪਏ ਆ, ਬਹੁਤ ਮਾੜੇ ਹਾਲਾਤ ਚੱਲਦੇ ਪਿਆ ਰਾਈਟ now.
Jain ਆ ਜੀ ਮੇਰਾ ਭਤੀਜਾ ਵਾ ਰਿਦਮ ਜੈਨ, ਉਹ ਘਰ ਤੋਂ ਆ ਰਿਹਾ ਸੀ ਦੁਕਾਨ ਤੇ, ਮਤਲਬ ਕਿ ਖਾਣਾ ਖਾ ਕੇ ਆ ਰਿਹਾ ਸੀ। ਰਸਤੇ ਦੇ ਵਿੱਚ ਦੋ ਜਾਂ ਤਿੰਨ ਮੁੰਡੇ ਅਣਪਛਾਤੇ ਉਹਨੂੰ ਰਸਤੇ 'ਚ ਪਏ ਆ, ਉਹਨੂੰ ਥੱਲੇ ਸੁੱਟਤਾ ਵਾ ਉਹਨਾਂ ਨੇ ਤੇ ਲੁੱਟ ਖੋਹ ਕੀਤੀ ਆ, ਉਹਦੇ ਸਿਰ ਤੇ ਵੀ ਵਾਰ ਕੀਤੇ ਆ ਤੇ ਉਹਦੇ ਸਮਾਨ ਵੀ ਲੈ ਗਏ ਆ ਜੇਬ 'ਚੋਂ ਕੱਢ ਕੇ। ਉਹਨੂੰ ਫਿਰ ਹਸਪੀਟਲ ਐਡਮਿਟ ਕਰਾਇਆ ਵਾ ਤੇ ਟਾਂਕੇ ਵਗੈਰਾ ਲੱਗੇ ਆ, ਬਟ ਠੀਕ ਆ ਬੇਟਾ ਸਾਡਾ, ਲੜਕਾ ਠੀਕ ਆ। ਪਰ ਸ਼ਹਿਰ ਦੇ ਵਿੱਚ ਬਹੁਤ ਮਾੜਾ ਹਾਲ ਆ ਜੀ, ਨਿੱਤ ਨਵੇਂ ਤੋਂ ਨਵੇਂ ਮਤਲਬ ਕਿ ਆਪਾਂ ਇਹ ਸੁਣਨ ਨੂੰ ਜਾਂ ਵੇਖਣ ਨੂੰ ਮਿਲਦੀਆਂ ਪਈਆਂ ਚੀਜ਼ਾਂ, ਘਟਨਾਵਾਂ ਵੀ ਰੋਜ਼ ਕੁਝ ਨਾ ਕੋਈ ਵਾਪਰਦਾ ਪਿਆ ਵਾ।
ਪਹਿਲੀਆਂ ਜਿਹੜੀਆਂ ਚੋਰੀਆਂ ਆਈਆਂ।
ਲਗਭਗ ਭਾਜੀ 1:10 ਦੀ ਗੱਲ ਆ ਜੀ, ਇਹ ਦੁਪਹਿਰ ਦੀ ਗੱਲ ਆ। ਔਰ ਜਦੋਂ ਉਹਨੇ ਬੇਟੇ ਨੂੰ ਉੱਥੇ ਢਾਇਆ ਵਾ, ਉਹਨੇ ਰੌਲਾ ਪਾਇਆ, ਫਿਰ ਗਲੀ ਵਾਲੇ ਆਂਢ ਗੁਆਂਢ ਨਿਕਲੇ ਆ, ਉਹਨਾਂ ਨੇ ਬਚਾਇਆ, ਉਹਨੂੰ ਵੇਖ ਕੇ ਭੱਜ ਗਏ ਆ ਤੇ ਭੱਜ ਗਏ। ਫਿਰ ਗਲੀ ਵਾਲੇ ਗਏ ਆ ਮਗਰ, ਉਹਨਾਂ ਨੇ ਇੱਕ ਮੁੰਡਾ ਤਾਂ ਮੌਕੇ ਤੇ ਫੜ ਲਿਆ ਵਾ, ਉਹ ਲਾਗੇ ਜਹਾਂਗੀਰ ਪਿੰਡ ਦਾ ਨਿਕਲਿਆ ਮੁੰਡਾ, ਉਹਨੂੰ ਫਿਰ ਪੁਲਿਸ ਵਾਲੇ ਲੈ ਕੇ ਗਏ ਆ ਆਪਣੇ ਅੰਦਰ।
ਤੇ ਕਿੰਨੇ ਜਾਣੇ ਸੀ ਇਹ?
ਇਹ ਦੋ ਜਣੇ ਤੇ ਕੈਮਰੇ ਦੇ ਵਿੱਚ ਆਂਦੇ ਪਏ ਆ ਜੀ, ਪਰ ਉਸ ਤਰ੍ਹਾਂ ਵੈਸੇ ਜੋ ਕਹਿੰਦੇ ਆ ਵੀ ਹੈਗੇ ਮੁੰਡੇ ਤਿੰਨ ਆ, ਇੱਕ ਭੱਜ ਗਿਆ।
ਤੇ
ਹਥਿਆਰ ਜਿਹੜਾ ਤਾਂ ਮੁੰਡਾ ਫੜਿਆ ਗਿਆ, ਬਰਾਮਦ ਕੀਤਾ, ਉਹਦੇ ਕੋਲੋਂ ਇੱਕ ਚਾਕੂ, ਇੱਕ ਕੜਾ ਤੇ ਹੋਰ ਵੀ ਕੋਈ ਸਮਾਨ ਨਿਕਲਿਆ, ਚੈਨੀ ਚੁਨੀ ਨਿਕਲੀ ਉਹਦੀ ਜੇਬ ਚੋਂ।
ਤੇ ਸਿਰ ਤੇ ਕਿੰਨੀ ਕੁ ਸੱਟ ਲੱਗੀ ਸਰ?
ਸਿਰ ਤੇ ਉਹਦੇ ਦੋ ਤਿੰਨ ਟਾਂਕੇ, ਦੋ ਤਿੰਨ ਜਗ੍ਹਾ ਉਹਨੇ ਵਾਰ ਕੀਤੇ ਆ ਜੀ, ਟਾਂਕੇ ਲੱਗੇ ਉਹਦੇ ਪੰਜ।
ਕੀ ਮੰਗ ਕਰਦੇ ਹੋ?
ਮੰਗ ਤੇ ਤੁਹਾਨੂੰ ਦੱਸਤੀ ਹੈ ਜੀ ਪਹਿਲਾਂ ਵੀ, ਪ੍ਰਸ਼ਾਸਨ ਵੱਲੋਂ ਇਹ ਵੀ ਜਿਹੜੀ ਰੋਜ਼ ਸ਼ਹਿਰ ਦੇ ਵਿੱਚ ਵਾਰਦਾਤਾਂ ਹੁੰਦੀਆਂ, ਉਹਦੇ ਤੇ ਠੱਲ ਪਾਈ ਜਾਵੇ ਔਰ ਜਿਹੜਾ ਬੰਦਾ ਸੇਫ ਰਵੇ ਸ਼ਹਿਰ ਦੇ ਵਿੱਚ।
ਜੀ ਪੰਚ, ਕੀ ਗੱਲ ਹੋਈ?
ਭਾਜੀ, 1:15 ਵਜੇ ਦੇ ਲਗਭਗ, 1 ਵਜੇ ਦੇ ਕਰੀਬ ਕਰੀਬ ਗੱਲ ਆ ਤੇ ਉੱਥੋਂ ਅਸੀਂ ਦੁਕਾਨ ਤੇ ਬੈਠੇ ਆ, ਪਿੱਛੋਂ ਗਲੀ 'ਚੋਂ ਇਹਨਾਂ ਦੇ ਬੇਟੇ ਨੂੰ ਵਿਚਾਰੇ ਨੂੰ ਪਿੱਛੋਂ ਸਾਟਾਂ ਲਾ ਗਏ ਦੋ ਤਿੰਨ ਮੁੰਡੇ ਤੇ ਪਤਾ ਲੱਗਾ ਉਹ ਹਸਪਤਾਲ ਅਸੀਂ ਚਲੇ ਗਏ ਪਿੱਛੇ ਉਹਦੇ ਨਾਲ ਹੀ। ਜਦੋਂ ਬਾਅਦ ਚ ਪਤਾ ਲੱਗਾ ਵੀ ਇਹਨਾਂ ਦੇ ਬੰਦੇ ਜਿਹੜੇ ਦੁਕਾਨ ਤੇ ਕੰਮ ਕਰਦੇ, ਉਹ ਪਿੱਛੋਂ ਉਹ ਬੰਦੇ ਜਿਨ੍ਹਾਂ ਨੇ ਵਾਰਦਾਤ ਕੀਤੀ, ਮੁੰਡੇ ਨੂੰ ਕੁੱਟ ਕੇ ਤੇ ਕੜਾ ਮਾਰਿਆ ਸਿਰ ਤੇ ਉਹਦੇ ਚ, ਸਿਰ ਪਾੜ ਕੇ ਉਹਦਾ। ਉਹਨੂੰ ਲੈਣ ਗਏ ਬੰਦਿਆਂ, ਬੰਦਾ ਇੱਕ ਫੜ ਲਿਆਂਦਾ ਵਾ, ਫਿਰ ਉਹਨੂੰ ਆ ਕੇ ਪੁੱਛਿਆ, ਉਹ ਬਕਿਆ ਬੁਕਿਆ ਜੀ ਮੇਰੇ ਨਾਲ ਹੋਰ ਵੀ ਬੰਦੇ ਸੀਗੇ, ਇੱਕ ਕੋਈ ਦੀਨੇਵਾਲ ਦਾ ਦੱਸਦਾ ਸੀਗਾ। ਉਹਦੀ ਫਿਰ ਤਲਾਸ਼ੀ ਤਲੂਸ਼ੀ ਬੰਦਿਆਂ ਨੇ ਲਈ ਆ, ਉਹਦੇ ਕੋਲ ਚਾਕੂ ਨਿਕਲਿਆ ਵਾ, ਕੜਾ ਨਿਕਲਿਆ ਵਾ ਤੇ ਫਿਰ ਸੱਟ ਵੇਖੋ ਜੀ ਸਿਰ 'ਚ ਲੱਗੀ ਆ, ਮੇਰੇ ਖਿਆਲ ਪੰਜ ਤੋਂ ਸੱਤ ਟਾਂਕੇ ਲੱਗੇ ਆ।
ਤੇ ਸੱਟ ਕਿੰਨੀ ਕੁ ਲੱਗੀ ਪਤਾ?
ਕੱਲ ਵੀ ਕੋਈ ਘਟਨਾ ਹੋਈ ਆ, ਇਸ ਤੋਂ ਥੋੜੀ ਜਿਹੀ ਅੱਗੇ ਗਲੀ ਆ ਤਾਲ ਰੈਸਟੋਰੈਂਟ ਵਾਲੀ ਵੱਜਦੀ ਆ, ਉੱਥੇ ਵੀ ਸੇਮ ਘਟਨਾ ਹੋਈ ਆ ਉੱਥੇ, ਪਰ ਲੁੱਟ ਖੋਹ ਕੇ ਲੱਗੇ, ਉੱਥੇ ਬੰਦੇ ਨਹੀਂ ਫੜੇ ਗਏ। ਅੱਜ ਇਹਨਾਂ ਦੇ ਕੋਲ ਬੰਦੇ ਸੀਗੇ, ਬੰਦਿਆਂ ਨੇ ਪਿੱਛੇ ਪੁਲਿਸ ਨੂੰ ਵੇਖੋ ਫੜਾਇਆ ਜੀ, ਪੁਲਿਸ ਆਂਦੀ ਹੈ ਜੀ ਅਸੀਂ ਕਾਰਵਾਈ ਕਰਾਂਗੇ, ਪਰ ਸਾਡੀ ਮੰਗ ਹੈ ਵੀ ਸ਼ਹਿਰ 'ਚ ਬਹੁਤ ਜ਼ਿਆਦਾ ਬੁਰਾ ਹਾਲ ਆ ਵਾਰਦਾਤਾਂ ਦਾ, ਮਤਲਬ ਕੁਝ ਸਮਝ ਨਹੀਂ ਲੱਗਦੀ ਕਿਸੇ ਆਮ ਸ਼ਰੀਫ ਬੰਦੇ ਦੇ ਤੇ ਸ਼ਹਿਰ ਦੇ ਵਿੱਚ ਕੋਈ ਜ਼ਿੰਦਗੀ ਨਹੀਂ।
ਪੁਲਿਸ ਕੀ ਕਹਿੰਦੀ?
ਕਈ ਲੋਕਾਂ ਨੂੰ ਫੋਨ ਆਉਂਦੇ ਆ, ਕਈ ਫਰੋਤੀਆਂ ਦੇ ਫੋਨ ਆਉਂਦੇ, ਕੋਈ ਕਾਲਾਂ ਆਉਂਦੀਆਂ ਵਾ। ਬੁਰਾ ਹਾਲ ਜੇ ਜੰਡਿਆਲੇ ਦਾ ਇਲਾਕੇ ਦਾ, ਲੋਕੀ ਕੰਮ ਕਰਨ ਜਾਂ ਇਹਨਾਂ ਲੋਕਾਂ ਨੂੰ ਪੈਸੇ ਵੰਡਣ ਵੀ ਕੀ ਕਰੇ ਕੋਈ ਲੋਕੀ।
ਮਤਲਬ ਇੱਕ 1:15 ਵਜੇ ਦੀ ਵਾਰਦਾਤ ਹੋਈ ਆ, ਕੋਈ ਪੁੱਛਣ ਨਹੀਂ ਆਇਆ ਆਪਾਂ ਨੂੰ।
ਤੇ ਫਿਰ ਇੱਕ ਪਾਸੇ ਕਹਿੰਦੇ ਆ ਜੀ ਅਸੀਂ ਬੱਚੇ ਬਾਹਰ ਨਹੀਂ ਜਾਣ ਦਿੰਦੇ, ਬੱਚਿਆਂ ਦੇ ਆਪੇ ਘਰਦਿਆਂ ਨੇ ਭੇਜਣੇ ਆ, ਬੱਚੇ ਕੀ ਕਹਿਣਗੇ? ਬੱਚੇ ਕਹਿਣ ਜਾਂ ਨਾ ਕਹਿਣ, ਘਰਦਿਆਂ ਨੇ ਭੇਜ ਦੇਣੇ ਵੀ ਜਾਓ ਬਾਹਰ ਜੇ ਵੀ ਅੱਗੋਂ ਤੁਹਾਡੀ ਜ਼ਿੰਦਗੀ ਨਹੀਂ ਇੱਥੇ ਸੇਫ। ਜਦੋਂ ਪੰਜਾਬ 'ਚ ਜ਼ਿੰਦਗੀ ਕਿਸੇ ਦੀ ਸੇਫ ਨਹੀਂ ਤੇ ਕਿਹੜਾ ਕੋਈ ਰਹੇਗਾ ਇੱਥੇ? ਕਦੀ ਕੋਈ ਪੁਲਿਸ ਵਾਲਾ ਅਸੀਂ ਵੇਖਦੇ ਹੀ ਨਹੀਂਗੇ, ਉਹ ਮੋਟਰਸਾਈਕਲ ਤੇ ਹੁੰਦੇ ਆ ਪੀਸੀਆਰ, ਉਹ ਬਸ ਇੱਕ ਦਿਹਾੜੀ 'ਚ ਇੱਕ ਅੱਧਾ ਗੇੜਾ ਲੱਗਦਾ, ਨਾ ਕੋਈ ਕਿਸੇ ਤੇ ਕਾਰਵਾਈ ਪੈਂਦੀ ਆ। ਇੰਨਾ ਅਮਲੀ ਸ਼ਹਿਰ 'ਚ ਹੋਇਆ ਬਸ, ਇੰਨੀਆਂ ਚੋਰੀਆਂ ਹੁੰਦੀਆਂ, ਕਿਸੇ ਨੂੰ ਕੋਈ ਪਤਾ ਹੀ ਨਹੀਂ ਲੱਗਦਾ। ਸ਼ਰੇਆਮ ਲੋਕਾਂ ਨੂੰ ਪਤਾ ਲੱਗਣ ਡਿਆ ਵੀ ਇਹ ਸਮੈਕ ਨਾਲ ਰੱਜੇ ਆ ਜਾਂ ਕੋਈ ਕਾਰਵਾਈ ਨਹੀਂ ਕਿਸੇ ਤੇ ਹੁੰਦੀ।
ਸਰ, ਜੋ ਅੱਜ ਦੋ ਤਿੰਨ ਨੌਜਵਾਨ ਸੀਗੇ, ਲੁੱਟ ਦੀ ਅੰਜਾਮ ਨੂੰ ਦਿੱਤਾ ਸੀਗਾ ਪੰਜਾਬ ਨੈਸ਼ਨਲ ਬੈਂਕ ਲਾਗੇ ਗਲੀ 'ਚ, ਕੀ ਕਾਰਵਾਈ ਕਰ ਰਹੇ ਤੁਸੀਂ ਉਹਨਾਂ ਬਾਰੇ?
ਹਾਂ, ਕੰਪਲੇਂਟ ਆਈ ਹੈ, ਜੋ ਵੀਡੀਓ ਵੇਖੀ ਉਹ ਚ ਦੋ ਨੌਜਵਾਨ ਇੱਕ ਲੜਕੇ ਨਾਲ ਘੁਲ ਰਹੇ ਆ। ਉਹਦੀ ਵੈਰੀਫਾਈ ਕਰਕੇ ਤੇ ਜੋ ਕਾਰਵਾਈ ਬਣਦੀ ਕਰ ਰਹੇ ਆ, ਬਣਦੀ ਕਰ ਰਹੇ ਆ।
ਸਰ, ਇਸ ਤਰ੍ਹਾਂ ਦੀ ਕੱਲ ਵੀ ਇੱਕ ਘਟਨਾ ਤਾਰ ਰੈਸਟੋਰੈਂਟ ਲਾਗੇ ਹੋਈ ਹੈ, ਜਿਸ ਤਰ੍ਹਾਂ ਉਹ ਵੀ ਲੁੱਟ ਦਾ ਮੋਬਾਈਲ ਖੋਹਣ ਆਏ ਸੀਗੇ।
ਕੱਲ ਦੇ ਕੋਈ ਸਾਡੇ ਕੋਲ ਇਤਲਾਹ ਨਹੀਂ ਆਈ ਕੱਲ ਦੀ ਕੋਈ ਵੀ।
ਅੱਛਾ ਸਰ, ਇਹੋ ਜਿਹੀ ਘਟਨਾਵਾਂ ਹੋਰ ਵੀ ਕਾਫੀ ਹੋ ਰਹੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹੋ ਜਿਹੀਆਂ ਘਟਨਾਵਾਂ ਲੋਕ ਫਿਰ ਤੁਹਾਨੂੰ ਅਗਾਂਹ ਅਨਐਮਪਲੋਇਮੈਂਟ ਆ, ਪੁਲਿਸ ਘੱਟ ਆ ਤੇ ਲੋਕਾਂ ਨੂੰ ਕੰਮ ਨਹੀਂ ਮਿਲਦਾ ਤੇ ਉਹ ਉਹਦਾ ਕਾਰਨ ਕਰਕੇ ਕਈ ਨਸ਼ੇੜੀ ਵੀ ਹੈਗੇ ਆ, ਉਹ ਵੀ ਨਸ਼ੇ ਦੀ ਪੂਰਤੀ ਲਈ ਕੋਸ਼ਿਸ਼ ਕਰਦੇ ਵੀ ਕਦੇ ਕੋਈ ਖੋਹ ਕਰ ਲਈ।
ਹੁਣ ਕੀ ਕਾਰਵਾਈ ਕਰ ਰਹੇ ਤੁਸੀਂ?
ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਕੀਤੀ ਜਾ ਰਹੀ ਹੈ।
ਹਾਂਜੀ, ਕੀ ਕਾਰਵਾਈ ਕਰ ਰਹੇ?
ਇੱਕ ਦੋਸ਼ੀ ਅਰੈਸਟ ਕਰ ਲਿਆ, ਦੂਜਾ ਵੀ ਕੀਤਾ ਜਾਊਗਾ, ਪਤਾ ਲੱਗ ਗਿਆ ਉਹਦਾ ਵੀ।